ਦੋਸਤੋ, Coachella ਦੇ live concert ਦੇ ਵਿੱਚ AP Dhillon ਨੇ ਜਸਟਿਸ ਫॉर ਸਿੱਧੂ ਮੂਸੇਵਾਲੇ ਦੀ ਇਸ ਤਸਵੀਰ ਨੂੰ ਸ਼ੇਅਰ ਕੀਤਾ ਸੀ ਬਹੁਤ ਵੱਡੇ ਲੈਵਲ ਤੇ। ਤੇ AP Dhillon ਦਾ ਵਿਰੋਧ ਕਿਸ ਵਜ੍ਹਾ ਤੋਂ ਹੋਇਆ ਸੀ Coachella show ਦੇ ਵਿੱਚ? AP Dhillon ਨੇ ਇਹ ਕੰਮ ਬਹੁਤ ਵਧੀਆ ਕੀਤਾ ਹੈ, ਸਿੱਧੂ ਮੂਸੇਵਾਲੇ ਦੀ ਜਸਟਿਸ ਦੀ ਆਵਾਜ਼ ਨੂੰ ਇੰਟਰਨੈਸ਼ਨਲ ਪੱਧਰ ਤੇ ਪਹੁੰਚਾਇਆ ਹੈ, ਕਿਉਂਕਿ Coachella ਦੀ ਸਟੇਜ ਇੱਕ ਇਹੋ ਜਿਹੀ ਸਟੇਜ ਆ ਜਿੱਥੇ ਕਿ ਪੂਰੀ ਦੁਨੀਆ ਭਰ ਦੀਆਂ ਨਜ਼ਰਾਂ ਹੁੰਦੀਆਂ ਨੇ, ਪੂਰੀ ਇੰਟਰਨੈਸ਼ਨਲ ਲੈਵਲ ਦੇ ਲੋਕ ਉਸ ਨੂੰ ਦੇਖਦੇ ਨੇ, ਵੱਡੇ ਵੱਡੇ ਇੰਟਰਨੈਸ਼ਨਲ ਸੁਪਰਸਟਾਰ ਉੱਥੇ ਪਰਫੋਰਮ ਕਰਦੇ ਨੇ। ਤੇ ਹੁਣ ਗੱਲ ਕਰਦੇ ਹਾਂ ਵਿਰੋਧ ਦੀ। AP Dhillon ਦਾ ਵਿਰੋਧ ਇਸ ਕਰਕੇ ਹੋਇਆ, AP Dhillon ਨੇ ਸਟੇਜ ਤੇ ਗਿਟਾਰ ਨੂੰ ਤੋੜਿਆ ਸੀ। ਲੋਕਾਂ ਦਾ ਕਹਿਣਾ ਹੈ ਵੀ ਜਿਸ ਸਾਜ਼ ਨੇ ਰੋਟੀ ਦਿੱਤੀ ਆ ਉਸ ਦੀ ਕਦਰ ਕਰਨੀ ਚਾਹੀਦੀ ਆ। ਲੋਕ ਸਾਜ਼ਾਂ ਦੀ ਕਦਰ ਕਰਦੇ ਨੇ, ਮੱਥਾ ਟੇਕਦੇ ਨੇ ਸਟੇਜ ਪਰਫੋਰਮ ਕਰਨ ਤੋਂ ਪਹਿਲਾਂ। ਕੁਝ ਲੋਕਾਂ ਦਾ ਕਹਿਣਾ ਹੈ ਵੀ ਸਾਜ਼ਾਂ ਦੇ ਵਿੱਚ ਹਾਰਮੋਨੀਅਮ ਆਉਂਦਾ ਆ, ਗਿਟਾਰ ਨਹੀਂ ਆਉਂਦਾ। ਗਿਟਾਰ ਆ ਉਹ ਅੰਗਰੇਜ਼ਾਂ ਦਾ ਇੱਕ ਇੰਸਟਰੂਮੈਂਟ ਆ ਤੇ ਅੰਗਰੇਜ਼ ਖੁਦ ਗਿਟਾਰ ਨੂੰ ਤੋੜਦੇ ਰਹੇ ਨੇ ਸਟੇਜ ਦੀ ਪਰਫੋਰਮੈਂਸ ਦੇ ਉੱਤੇ। ਅਤੇ AP Dhillon ਨੇ ਕੈਪਸ਼ਨ ਦੇ ਵਿੱਚ ਲਿਖਿਆ, ਕਿਸੇ ਇੰਗਲਿਸ਼ ਆਰਟਿਸਟ ਦੀ ਗਿਟਾਰ ਨੂੰ ਤੋੜਦੇ ਹੋਏ ਦੀ ਲਾਈਵ ਪਰਫੋਰਮੈਂਸ ਦੀ ਵੀਡੀਓ ਨੂੰ ਦੇਖਦੇ ਹੋਏ ਲਿਖਿਆ, "The media is controlled and I am out of control." ਤੁਸੀਂ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਕਿ ਕਿਵੇਂ ਅੰਗਰੇਜ਼ ਗਿਟਾਰ ਨੂੰ ਤੋੜਦੇ ਨੇ, ਕਿਵੇਂ ਖੇਡ ਖੜਈਆ ਕਰ ਰਹੇ ਨੇ। AP Dhillon ਦੇ ਕਹਿਣ ਦਾ ਭਾਵ ਆ ਕਿ ਮੀਡੀਆ ਉਹ ਵਿਕਾਊ ਆ ਤੇ ਮੈਂ ਵਿਕਾਊ ਮੀਡੀਆ ਤੇ ਕੰਟਰੋਲ ਤੋਂ ਬਾਹਰ ਹਾਂ। ਇਹਨਾਂ ਦਾ ਮੇਰੇ ਤੇ ਕੋਈ ਵੱਸ ਨਹੀਂ ਚੱਲਦਾ, ਇਸ ਲਈ ਝੂਠੀਆਂ ਖਬਰਾਂ ਬਣਾ ਦਿੰਦੇ ਨੇ। ਮੈਂ ਇੱਕ ਪਹਿਲਾ ਆਰਟਿਸਟ ਨਹੀਂ ਜਿਸ ਨੇ ਗਿਟਾਰ ਤੋੜਿਆ, ਮੇਰੇ ਤੋਂ ਪਹਿਲਾਂ ਵੀ ਕਾਫੀ ਸਾਰੇ ਸਟੇਜ ਤੇ ਗਿਟਾਰ ਤੋੜੇ ਜਾ ਚੁੱਕੇ ਨੇ। ਇਸ ਦੇ ਬਾਰੇ ਆਪਣੇ ਵਿਚਾਰ ਵੀ ਸਾਂਝੇ ਕਰਿਓ ਅਤੇ ਐਪਰੀਸ਼ੀਏਟ ਕਰਨਾ ਵੀ ਬਣਦਾ ਆ AP Dhillon ਦਾ, ਜੋ ਸਿੱਧੂ ਮੂਸੇਵਾਲੇ ਦੇ ਜਸਟਿਸ ਦੀ ਆਵਾਜ਼ ਨੂੰ ਇੰਨੇ ਉੱਤੇ ਲੈਵਲ ਤੱਕ ਲੈ ਕੇ ਗਿਆ। ਧੰਨਵਾਦ।